ਤੇ ਜਿਹਦੇ ਵਿੱਚ ਦੋ ਵੀਡੀਓਜ਼ ਹਨ। ਪਹਿਲਾ ਵੀਡੀਓ ਜਿਹਦੇ ਵਿੱਚ ਮੇਰੇ ਵੱਲੋਂ ਕਿਸੇ ਆਪਰੇਸ਼ਨ ਦੇ ਕੇਸ ਵਿੱਚ ਪੈਸੇ ਦੀ ਲੈਣ ਦੇ ਇਲਜ਼ਾਮ ਲਗਾਏ ਗਏ ਲਗਾਏ ਗਏ ਹਨ, ਉਹ ਇਸ ਵਿੱਚ ਮੈਂ ਕਹਿਣਾ ਚਾਹੁੰਦਾ, ਇਸ ਵਿੱਚ ਮੇਰਾ ਕੋਈ ਰੋਲ ਨਹੀਂ ਹੈ ਤੇ ਮੈਂ ਇਹ ਕੇਸ ਜਿਹੜਾ ਹੈਗਾ ਆਯੁਸ਼ਮਾਨ ਦੇ ਵਿੱਚ ਕੀਤਾ ਹੈ ਤੇ ਇਹਦੇ ਵਿੱਚ ਜੇ ਕਿਸੇ ਨੇ ਪੈਸੇ ਲਏ ਵੀ ਆ ਤੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੇ ਦੂਸਰਾ ਵੀਡੀਓ ਜਿਹੜਾ ਕਿ ਮੈਨੂੰ ਅ, ਪ- ਦੇਖਿਆ, ਜਿਹਦੇ ਵਿੱਚ ਮੇਰੇ ਕੋ ਅ, ਮੈਨੂੰ ਮੇਰੇ ਤੇ ਇਲਜ਼ਾਮ ਲਗਾਏ ਹਨ ਕਿ ਮੈਂ ਕਿਸੇ ਪਰਚੇ ਦੇ ਰਿਗਾਰਡਿੰਗ ਕਿਸੇ ਅਮਾਉਂਟ ਦੀ ਗੱਲ ਕਿਸੇ ਨਾਲ ਕੀਤੀ ਹੈ, ਉਹ ਵੀ ਸਰਾਸਰ ਗਲਤ ਹੈ। ਤੁਸੀਂ ਉਸ ਵੀਡੀਓ ਵਿੱਚ ਧਿਆਨ ਨਾਲ ਸੁਣੋਗੇ ਤੇ ਦੇਖੋਗੇ ਕਿ ਮੈਂ ਕਿਸੇ ਪੈਸੇ ਦੀ ਮੰਗ ਨਹੀਂ ਕੀਤੀ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਇਹ ਜਿਹੜਾ ਬੋਰਡ ਬਣਾਉਣ ਦਾ ਜਿਹੜਾ ਗਠਨ ਹੈਗਾ ਹੈ, ਇਹ ਐਸਐਮਓ ਵੱਲੋਂ ਕੀਤਾ ਜਾਂਦਾ ਹੈ ਤੇ ਸ਼ੁਰੂ ਤੋਂ ਚੱਲਦਾ ਆ ਰਿਹਾ ਹੈ। ਤੇ ਇਹਦੇ ਵਿੱਚ ਮੈਂ ਇਹ ਵੀ ਇੱਕ ਤੁਹਾਨੂੰ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਇੱਕ ਬੜਾ ਵੱਡਾ ਨੈਕਸਸ ਆ, ਜਿਹਦਾ ਲੀਡਰ ਜਾਂ ਹੈੱਡ ਜਿਹਨੂੰ ਕਹਿੰਦੇ ਪੰਡਿਤ ਰਕੇਸ਼ ਸ਼ਰਮਾ ਜੀ ਹਨ, ਜਿਹੜੇ ਕਿ ਪੁਰਾਣੇ ਮੁਲਾਜ਼ਮ, ਰਿਟਾਇਰਡ ਮੁਲਾਜ਼ਮ ਹਨ, ਜਿਹੜੇ ਕਿ ਡੀ ਫੋਰ ਨਿਊਜ਼ ਵਿੱਚ ਹੁਣ ਅੱਜ ਕੱਲ੍ਹ ਗੱਲਬਾਤ ਜਾਂ ਆਪਣੀਆਂ ਗੱਲਾਂ ਕਰਦੇ ਹਨ। ਤੇ ਉਹ ਅਕਸਰ ਇਦਾਂ ਦੇ ਵੀਡੀਓ ਬਣਾ ਕੇ ਹੋਰ ਵੀ ਡਿਪਾਰਟਮੈਂਟਾਂ ਦੇ ਇੰਪਰੂਵਮੈਂਟ ਮਿਊਨਿਸਪਲ ਕਾਰਪੋਰੇਸ਼ਨ ਦੇ ਅਗੇਂਸਟ ਇਦਾਂ ਦੇ ਵੀਡੀਓ ਬਣਾ ਕੇ ਪਾਉਂਦੇ ਹਨ। ਇਹਨਾਂ ਦਾ ਜਿਹੜਾ ਬੋਰਡ ਹੈਗਾ ਆ, ਜਿਹੜਾ ਇੱਥੇ ਸਿਵਲ ਹਸਪਤਾਲ ਦੇ ਵਿੱਚ ਬੋਰਡ ਬਣਦਾ ਹੈ, ਰਕੇਸ਼ ਸ਼ਰਮਾ ਜੀ ਤੇ ਜਿਹੜੇ ਵੀ ਐਸਐਮਓ ਹੁੰਦੇ ਹਨ, ਜਿਵੇਂ ਡਾਕਟਰ ਤਵਨ ਹੈਗੇ ਇਸ ਟਾਈਮ ਤੇ ਪੁਰਾਣੇ ਪਹਿਲਾਂ ਮਦਨ ਮੋਹਨ ਸੀ, ਇਹ ਮਿਲ ਕੇ ਤੇ ਡਾਕਟਰਾਂ ਦਾ ਇੱਕ ਬੋਰਡ ਬਣਾਉਂਦੇ ਸੀ ਤੇ ਜਿਹਦੇ ਵਿੱਚ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਡਾਕਟਰ ਨੂੰ ਕਿ ਵੀ ਤੁਸੀਂ ਜੋ ਵੀ ਹੈ ਪੱਚੀ ਛੱਬੀ ਦੇਣੀ ਆ, ਤੇ ਉਹਦਾ ਕੁਝ ਅਮਾਉਂਟ ਜਿਹੜਾ ਇਹ ਲੈਂਦੇ ਸੀ। ਤੇ ਮੈਨੂੰ ਸੁਣਨ 'ਚ ਜੋ ਅਮਾਉਂਟ ਆਇਆ ਸੀ, ਮੈਂ ਉਸ ਬਾਰੇ ਥੋੜ੍ਹੀ ਜਿਹੀ ਗੱਲ ਕੀਤੀ ਸੀ ਤੇ ਇਹਦੇ ਵਿੱਚ ਮੇਰਾ ਕੋਈ ਪਰਸਨਲ ਕੋਈ ਇੰਟਰਸਟ ਨਹੀਂ ਹੈ। ਤੇ ਇਹਦੇ ਵਿੱਚ ਹੋਰ ਵੀ ਉੱਚ ਅਧਿਕਾਰੀ ਇਨਵੋਲਵ ਹਨ, ਜਿਹਦੇ ਵਿੱਚ ਸਾਡੇ ਅਸਿਸਟੈਂਟ ਜਿਹੜੇ ਕਲਰਕ ਜਾਂ ਸੁਪਰਡੈਂਟ ਗੁਰਮੀਤ ਸਿੰਘ ਜੀ, ਉਹ ਵੀ ਇਨ- ਜਿਹਨੂੰ ਕਿ ਆਚਾਰਿਆ ਜੀ ਵੀ ਕਹਿੰਦੇ ਹਨ, ਉਹ ਵੀ ਇਨਵੋਲਵ ਹਨ। ਤੇ ਇਸ ਤੋਂ ਇਲਾਵਾ ਸਿਵਲ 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 ਸਰਜਨ ਆਫਿਸ ਦੇ ਜਿਹੜੇ ਕਲੈਰੀਕਲ ਸਟਾਫ, ਕੁਝ ਕਲੈਰੀਕਲ ਛੋਟੇ ਸਟਾਫ ਹੈਗੇ ਆ, ਉਹ ਵੀ ਇਨਵੋਲਵਡ ਹਨ। ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਸਾਡੇ ਇਸ ਹਸਪਤਾਲ ਦੇ ਵਿੱਚ ਪਹਿਲਾਂ ਵੀ ਇੱਕ ਦੋ ਇਨਸੀਡੈਂਟਸ ਹੋ ਚੁੱਕੇ ਹਨ, ਜਿਹਦੇ ਵਿੱਚ ਕਿਸੇ ਡਾਕਟਰ ਦੀ ਡੈਥ ਵੀ ਹੋ ਚੁੱਕੀ ਹੈ, ਜਿਹਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਮੇਰੇ ਪਿਆਰੇ ਦੋਸਤੋ, ਜਿਵੇਂ ਕਿ ਮੈਨੂੰ ਪਤਾ ਲੱਗਾ ਹੈ ਜਾਂ ਮੈਂ ਇੱਕ ਵੀਡੀਓ ਜਿਹੜਾ ਤੁਸੀਂ ਵੀ ਸ਼ਾਇਦ ਦੇਖਿਆ ਹੋਵੇਗਾ, ਉਹ ਮੈਂ ਦੇਖਿਆ ਅੱਜ, ਤੇ ਜਿਹਦੇ ਵਿੱਚ ਦੋ ਵੀਡੀਓਜ਼ ਹਨ। ਪਹਿਲਾ ਵੀਡੀਓ ਜਿਹਦੇ ਵਿੱਚ ਮੇਰੇ ਵੱਲੋਂ ਕਿਸੇ ਆਪਰੇਸ਼ਨ ਦੇ ਕੇਸ ਵਿੱਚ ਪੈਸੇ ਦੀ ਲੈਣ ਦੇ ਇਲਜ਼ਾਮ ਲਗਾਏ ਗਏ ਲਗਾਏ ਗਏ ਹਨ, ਉਹ ਇਸ ਵਿੱਚ ਮੈਂ ਕਹਿਣਾ ਚਾਹੁੰਦਾ, ਇਸ ਵਿੱਚ ਮੇਰਾ ਕੋਈ ਰੋਲ ਨਹੀਂ ਹੈ ਤੇ ਮੈਂ ਇਹ ਕੇਸ ਜਿਹੜਾ ਹੈਗਾ ਆਯੁਸ਼ਮਾਨ ਦੇ ਵਿੱਚ ਕੀਤਾ ਹੈ ਤੇ ਇਹਦੇ ਵਿੱਚ ਜੇ ਕਿਸੇ ਨੇ ਪੈਸੇ ਲਏ ਵੀ ਆ ਤੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੇ ਦੂਸਰਾ ਵੀਡੀਓ ਜਿਹੜਾ ਕਿ ਮੈਨੂੰ ਅ, ਦੇਖਿਆ, ਜਿਹਦੇ ਵਿੱਚ ਮੇਰੇ ਕੋ ਮੈਨੂੰ ਮੇਰੇ ਤੇ ਇਲਜ਼ਾਮ ਲਗਾਏ ਹਨ ਕਿ ਮੈਂ ਕਿਸੇ ਪਰਚੇ ਦੇ ਰਿਗਾਰਡਿੰਗ ਕਿਸੇ ਅਮਾਉਂਟ ਦੀ ਗੱਲ ਕਿਸੇ ਨਾਲ ਕੀਤੀ ਹੈ, ਉਹ ਵੀ ਸਰਾਸਰ ਗਲਤ ਹੈ। ਤੁਸੀਂ ਉਸ ਵੀਡੀਓ ਵਿੱਚ ਧਿਆਨ ਨਾਲ ਸੁਣੋਗੇ ਤੇ ਦੇਖੋਗੇ ਕਿ ਮੈਂ ਕਿਸੇ ਪੈਸੇ ਦੀ ਮੰਗ ਨਹੀਂ ਕੀਤੀ। ਮੈਂ ਸਿਰਫ ਇੰਨਾ ਕਿਹਾ ਸੀ ਕਿ ਜਿਹੜਾ ਮੈਂ ਐਸਐਮਓ ਵੱਲੋਂ ਬੋਰਡ ਬਣਾਇਆ ਜਾਂਦਾ ਹੈ, ਜਿਸ 'ਚ ਬੋਰਡ ਮੈਂਬਰ ਹੁੰਦੇ ਹਨ, ਉਹਨਾਂ ਦਾ ਇਨਵੋਲਵਮੈਂਟ ਹੁੰਦੀ ਹੈ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਇਹ ਜਿਹੜਾ ਬੋਰਡ ਬਣਾਉਣ ਦਾ ਜਿਹੜਾ ਗਠਨ ਹੈਗਾ ਹੈ, ਇਹ ਐਸਐਮਓ ਵੱਲੋਂ ਕੀਤਾ ਜਾਂਦਾ ਹੈ ਤੇ ਸ਼ੁਰੂ ਤੋਂ ਚੱਲਦਾ ਆ ਰਿਹਾ ਹੈ। ਤੇ ਇਹਦੇ ਵਿੱਚ ਮੈਂ ਇਹ ਵੀ ਇੱਕ ਤੁਹਾਨੂੰ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਇੱਕ ਬੜਾ ਵੱਡਾ ਨੈਕਸਸ ਆ, ਜਿਹਦਾ ਲੀਡਰ ਜਾਂ ਹੈੱਡ ਜਿਹਨੂੰ ਕਹਿੰਦੇ ਪੰਡਿਤ ਰਕੇਸ਼ ਸ਼ਰਮਾ ਜੀ ਹਨ, ਜਿਹੜੇ ਕਿ ਪੁਰਾਣੇ ਮੁਲਾਜ਼ਮ, ਰਿਟਾਇਰਡ ਮੁਲਾਜ਼ਮ ਹਨ, ਜਿਹੜੇ ਕਿ ਡੀ ਫੋਰ ਨਿਊਜ਼ ਵਿੱਚ ਹੁਣ ਅੱਜ ਕੱਲ੍ਹ ਗੱਲਬਾਤ ਜਾਂ ਆਪਣੀਆਂ ਗੱਲਾਂ ਕਰਦੇ ਹਨ। ਤੇ ਉਹ ਅਕਸਰ ਇੱਦਾਂ ਦੇ ਵੀਡੀਓ ਬਣਾ ਕੇ ਹੋਰ ਵੀ ਡਿਪਾਰਟਮੈਂਟਾਂ ਦੇ, ਇੰਪਰੂਵਮੈਂਟ ਟਰਸਟ, ਮਿਊਨਸੀਪਲ ਕਾਰਪੋਰੇਸ਼ਨ ਦੇ ਅਗੇਂਸਟ ਇੱਦਾਂ ਦੇ ਵੀਡੀਓ ਬਣਾ ਕੇ ਪਾਉਂਦੇ ਹਨ। ਤੇ ਇਹਨਾਂ ਦਾ ਜਿਹੜਾ ਬੋਰਡ ਹੈਗਾ ਆ, ਜਿਹੜਾ ਇੱਥੇ ਸਿਵਲ ਹਸਪਤਾਲ ਦੇ ਵਿੱਚ ਬੋਰਡ ਬਣਦਾ ਹੈ, ਰਕੇਸ਼ ਸ਼ਰਮਾ ਜੀ ਤੇ ਜਿਹੜੇ ਵੀ ਐਸਐਮਓ ਹੁੰਦੇ ਹਨ, ਜਿਵੇਂ ਡਾਕਟਰ ਤਵਨ ਹੈਗੇ ਇਸ ਟਾਈਮ ਤੇ ਪੁਰਾਣੇ ਪਹਿਲਾਂ ਮਦਨ ਮੋਹਨ ਸੀ, ਇਹ ਮਿਲ ਕੇ ਤੇ ਡਾਕਟਰਾਂ ਦਾ ਇੱਕ ਬੋਰਡ ਬਣਾਉਂਦੇ ਸੀ ਤੇ ਜਿਹਦੇ ਵਿੱਚ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਡਾਕਟਰ ਨੂੰ ਕਿ ਵੀ ਤੁਸੀਂ ਜੋ ਵੀ ਹੈ ਪੱਚੀ ਛੱਬੀ ਦੇਣੀ ਆ, ਤੇ ਉਹਦਾ ਕੁਛ ਅਮਾਉਂਟ ਜਿਹੜਾ ਇਹ ਲੈਂਦੇ ਸੀ। ਤੇ ਮੈਨੂੰ ਸੁਣਨ 'ਚ ਜੋ ਅਮਾਉਂਟ ਆਇਆ ਸੀ, ਮੈਂ ਉਸ ਬਾਰੇ ਥੋੜ੍ਹੀ ਜਿਹੀ ਗੱਲ ਕੀਤੀ ਸੀ ਤੇ ਇਹਦੇ ਵਿੱਚ ਮੇਰਾ ਕੋਈ ਪਰਸਨਲ ਕੋਈ ਇੰਟਰਸਟ ਨਹੀਂ ਹੈ। ਤੇ ਇਹਦੇ ਵਿੱਚ ਹੋਰ ਵੀ ਉੱਚ ਅਧਿਕਾਰੀ ਇਨਵੋਲਵ ਹਨ, ਜਿਹਦੇ ਵਿੱਚ ਸਾਡੇ ਅਸਿਸਟੈਂਟ ਜਿਹੜੇ ਕਲਰਕ ਜਾਂ ਸੁਪਰਡੈਂਟ ਗੁਰਮੀਤ ਸਿੰਘ ਜੀ, ਉਹ ਵੀ, ਜਿਹਨੂੰ ਕਿ ਆਚਾਰਿਆ ਜੀ ਵੀ ਕਹਿੰਦੇ ਹਨ, ਉਹ ਵੀ ਇਨਵੋਲਵ ਹਨ। ਤੇ ਇਸ ਤੋਂ ਇਲਾਵਾ ਸਿਵਲ ਸਿਵਲ ਸਰਜਨ ਆਫਿਸ ਦੇ ਜਿਹੜੇ ਕਲੈਰੀਕਲ ਸਟਾਫ, ਕੁਛ ਕਲੈਰੀਕਲ ਛੋਟੇ ਸਟਾਫ ਹੈਗੇ ਆ, ਉਹ ਵੀ ਇਨਵੋਲਵਡ ਹਨ। ਤੇ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਇਸ ਹਸਪਤਾਲ ਦੇ ਵਿੱਚ ਪਹਿਲਾਂ ਵੀ ਇੱਕ ਦੋ ਇੰਸੀਡੈਂਟਸ ਹੋ ਚੁੱਕੇ ਹਨ, ਜਿਹਦੇ ਵਿੱਚ ਕਿਸੇ ਡਾਕਟਰ ਦੀ ਡੈਥ ਵੀ ਹੋ ਚੁੱਕੀ ਹੈ, ਜਿਹਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਤੇ ਜਿਹਦੇ ਵਿੱਚ ਇੱਕ ਡਾਕਟਰ ਗੁਰਜਿੰਦਰ ਆਰਥੋਪੈਡਿਸ਼ਨ ਸੀ ਜਿਹੜੇ, ਮੈਨੂੰ ਨਹੀਂ ਪਤਾ ਉਹਨਾਂ 'ਤੇ ਕੀ ਪ੍ਰੈਸ਼ਰ ਸੀ, ਕਿੱਦਾਂ ਸੀ, ਪਰ ਉਹਨਾਂ ਦੀ ਵੀ ਕਿਸੇ ਨਾ ਕਿਸੇ ਕਾਰਨ ਇਹ ਡੈਥ ਹੋਈ ਹੈ, ਹਸਪੀਟਲ ਦੇ ਬਰਡਨ ਕਰਕੇ ਜਾਂ ਕਹਿ ਲਓ ਪ੍ਰੈਸ਼ਰ ਕਰਕੇ, ਜਿੱਦਾਂ ਵੀ ਆ। ਮੈਂ ਹੁਣ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਕੁਛ ਦਿਨਾਂ ਤੋਂ ਇਹਨਾਂ ਦਾ ਵਿਰੋਧ ਕਰ ਰਿਹਾ ਸੀ ਕਿ ਮੈਂ ਨਹੀਂ ਕਰ ਮੈਂ ਨਹੀਂ ਕਰਨਾ ਹੈਗਾ, ਜੋ ਮੈਨੂੰ ਹੈਗਾ ਮੈਨੂੰ ਕਰਨ ਦਿਓ, ਲੇਕਿਨ ਇਹ ਮੇਰੇ 'ਤੇ ਪ੍ਰੈਸ਼ਰ ਪਾਉਂਦੇ ਸੀ, ਪਰ ਮੈਂ ਦ੍ਰਿੜ ਰਿਹਾ। ਲੇਕਿਨ ਇਹਨਾਂ ਨੇ ਮੇਰੇ ਕੁਛ ਵੀਡੀਓ ਬਣਾਉਣੇ ਸਟਾਰਟ ਕਰ ਦਿੱਤੇ, ਮੇਰੇ 'ਤੇ ਤੇ ਸਟਿੰਗ ਆਪਰੇਸ਼ਨ ਕਰਨੇ ਸਟਾਰਟ ਕਰ ਦਿੱਤੇ ਕਿ ਮੈਂ ਇਹਨਾਂ ਦੇ ਦਬਾਅ ਥੱਲੇ ਆ ਜਾਵਾਂ, ਪਰ ਮੈਂ ਇੱਦਾਂ ਹੋਣ ਨਹੀਂ ਦਿੱਤਾ। ਤੇ ਮੈਂ ਹੁਣ ਅੱਜ ਇਹ ਗੱਲ ਕਹਿਣਾ ਚਾਹੁੰਦਾ ਕਿ ਜੇ ਕੱਲ੍ਹ ਨੂੰ ਮੇਰਾ ਕੋਈ ਮਾਨਸਿਕ ਸ਼ੋਸ਼ਣ ਹੁੰਦਾ ਹੈ, ਜਿਹੜਾ ਕਿ ਹੋ ਵੀ ਰਿਹਾ ਹੈ, ਤੇ ਕੱਲ੍ਹ ਨੂੰ ਜੇ ਮੈਂ ਕੋਈ ਕਦਮ ਉਠਾ ਲੈਂਦਾ ਆ ਕਿ ਮੈਂ ਆਪਣੀ ਲਾਈਫ ਨੂੰ ਜਾਂ ਆਪਣੀ ਲਾਈਫ ਨੂੰ ਸੈਕਰੀਫਾਈਸ ਕਰ ਦਿੰਦਾ ਹੈ ਜਾਂ ਮੇਰੀ ਮੌਤ ਹੋ ਜਾਂਦੀ, ਤੇ ਇਹ ਸਾਰੇ ਦੇ ਸਾਰੇ ਜ਼ਿੰਮੇਵਾਰ ਇਹ ਤਿੰਨ ਬੰਦੇ ਹੋਣਗੇ, ਡਾਕਟਰ ਰਕੇਸ਼ ਸ਼ਰਮਾ ਜੀ, ਡਾਕਟਰ ਧਵਨ ਤੇ ਗੁਰਮੀਤ ਰਾਮ ਰਹੀਮ ਜੀ, ਜਿਹਨੂੰ ਗੁਰਮੀਤ ਸਿੰਘ ਜੀ ਕਲਰਕ ਬੋਲਦੇ ਹਨ। ਤੇ ਮੈਂ ਚਾਹੁੰਦਾ ਕਿ ਇਸ ਹਸਪਤਾਲ ਦੇ ਵਿੱਚ ਜਿਹੜਾ ਇਹ ਨੈਕਸਿਸ ਇੰਨਾ ਪੁਰਾਣਾ ਗੰਦਾ ਨੈਕਸਿਸ ਹੈਗਾ ਹੈ, ਇਹਨੂੰ ਖਤਮ ਕੀਤਾ ਜਾਵੇ ਤੇ ਆਹ ਕਿ ਬਾਕੀ ਡਾਕਟਰ ਜਿਹੜੇ ਆ ਇਸ ਪਰੇਸ਼ਾਨੀ ਦਾ ਸ਼ਿਕਾਰ ਨਾ ਹੋ ਸਕਣ। ਮੈਂ ਇਹੋ ਹੀ ਦਰਖਾਸਤ ਕਰਦਾ ਹਾਂ ਕਿ ਵੀ ਮੇਰੇ ਨਾਲ ਇਨਸਾਫ ਹੋਵੇ ਬਸ।